ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਨਾਲ ਹੀ ਉਦੋਕੇ ਆ ਤੇ ਲਾਗੇ ਵੀਰ ਜੀ ਹੁਣਾਂ ਨੂੰ ਬਟਾਲਾ ਵੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਦੂਸਰੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚੋਂ ਤੇ ਛੋਟੇ ਭਾਅ ਜਿਹੜੇ ਤੁਹਾਨੂੰ ਦਿਖਾਉਣੇ ਆ, ਨੋਰਮਲ ਰੇਟ, ਕਿਉਂਕਿ ਸਾਰੇ ਵੀਰ ਜਿਹੜੇ ਆ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ। ਕਈ ਵੀਰ ਜਿਹੜੇ ਛੋਟੇ ਰੇਂਜ ਵਾਲੇ ਵੀ ਲੈਣ ਵਾਲੇ ਹੁੰਦੇ, ਕੋਈ 10, 15, 20 ਹਜ਼ਾਰ ਦੀ ਰੇਂਜ ਵਾਲੇ, ਤੇ ਅੱਜ ਉਹਨਾਂ ਵੀਰਾਂ ਵਾਸਤੇ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਜੀ, ਆਪ ਸੁਣਾਓ।
ਵਿਕ ਗਿਆ ਪਿਛਲਾ ਮਾਲ ਫਿਰ?
ਹਾਂਜੀ, ਵਿਕ ਗਿਆ।
ਠੀਕ ਹੈ। ਤੇ ਅੱਜ ਫਿਰ ਛੋਟੇ ਭਾਅ ਹੀ ਆ ਸਾਰੇ, ਹਨਾ?
ਛੋਟੇ ਭਾਅ ਹੀ ਆ।
ਠੀਕ ਹੈ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਹਾਂ, ਨਾਮ ਮੇਰਾ ਨਿਰਮਲ ਸਿੰਘ ਹੈ। ਹਾਂਜੀ। ਪਿੰਡ ਸੇਖਵਾਂ, ਡਾਕਖਾਨਾ ਜੈਤੋ ਸਰਜਾ।
ਠੀਕ ਹੈ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ। ਜੈਤੋ ਸਰਜਾ ਵੀ ਨਾਲ ਹੀ ਆ।
ਜੈਤੋ ਸਰਜਾ ਵੀ ਨਾਲ ਹੀ।
ਠੀਕ ਆ। ਤੇ ਬਟਾਲਾ ਵੀ ਲਾਗੇ ਹੀ ਆ, ਹਨਾ?
ਬਟਾਲਾ ਵੀ ਲਾਗੇ, ਅਚਲ ਸਾਹਿਬ ਵੀ ਲਾਗੇ।
ਅਚਲ ਸਾਹਿਬ ਵੀ ਲਾਗੇ ਆ। ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9855653357।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ।
ਹਾਂਜੀ। ਕਿੰਨਾ ਜੀ ਇਹਦੇ ਕੋਲ ਦੁੱਧ?
ਇਹ ਥੱਲੇ 7 ਲੀਟਰ ਦੁੱਧ ਹੋਏਗਾ।
ਹੈਗਾ ਪੱਕਾ ਦੁੱਧ?
ਪੱਕਾ ਜੀ, ਪੱਕਾ।
ਦੋ ਟਾਈਮ ਚੋ ਲੇ ਹਨਾ ਚਲੋ ਖੋਲੋ ਹਾਂ ਫਿਰ, ਤੋਰ ਦਈਏ।
ਦੋ ਟਾਈਮ ਭਾਵੇਂ ਚੋ ਲੇ, ਹਾਂਜੀ।
ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਬੇਲ ਦੀ ਚੰਗੀ ਆ। ਅੱਜ ਲੈ ਆਓ ਜੀ। ਤੇ ਥਣ ਥੁਣ ਵੀਰ ਜੀ ਓਕੇ ਜੀ ਸਾਰੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਹਾਂਜੀ। ਕਿਉਂਕਿ ਇੱਧਰ ਆਪਾਂ ਨੇ ਥੋੜਾ ਜਿਹਾ ਉੱਚਾ ਨੀਵਾਂ ਜਿਹਾ ਲੱਗਦਾ ਨਾ ਇੱਕ ਪਾਸਿਓਂ।
ਹਾਂ, ਉਹ ਥੋੜਾ ਕੁ ਹੈ ਵਾ, ਮਤਲਬ ਕਿ ਬੁਖਾਰ ਹੋਣ ਨਾਲ ਨਾ ਥੋੜੀ ਕੁ ਬਾਈ ਨੂੰ ਫਰਕ ਪਿਆ ਵਾ।
ਅੱਛਾ।
ਹਾਂ, ਉਸ ਤਰ੍ਹਾਂ ਬਿਲਕੁਲ ਧਾਰਾਂ ਠੀਕ ਹੈ।
ਅੱਛਾ।
ਹਾਂਜੀ, ਧਾਰਾਂ ਬਿਲਕੁਲ ਸਹੀ ਹੈ।
ਧਾਰਾਂ ਤਾਂ ਨਹੀਂ ਵੱਧ ਘੱਟ?
ਨਹੀਂ, ਧਾਰਾਂ ਨਹੀਂ ਵੱਧ ਘੱਟ, ਬਿਲਕੁਲ ਸਹੀ ਹੈ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਮੁੱਲ ਦੱਸ ਦਿਓ ਇਹਦਾ।
ਮੁੱਲ ਇਹਦਾ ਜੀ 18,000 ਰੁਪਇਆ ਲਾ ਲਓ।
18,000।
ਹਾਂਜੀ।
ਮਾਣ ਤਾਣ ਕਰ ਦੋਗੇ ਮੌਕੇ ਤੇ ਯਾਰ?
ਉਹਦੇ ਮੌਕੇ ਤੇ ਹੋ ਜਾਏਗਾ।
ਠੀਕ ਹੈ।
ਹਾਂਜੀ।
ਤੇ ਦੁੱਧ 7 ਲੀਟਰ ਹੈਗਾ ਪੱਕਾ?
ਪੱਕਾ ਜੀ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਥੱਲੇ 4 ਲੀਟਰ ਦੁੱਧ ਹੋਏਗਾ।
ਹੈਗਾ ਪੱਕਾ ਦੁੱਧ 4 ਲੀਟਰ?
ਪੱਕਾ ਜੀ।
ਤੋਰ ਦੋ ਫਿਰ ਇਹਨੂੰ।
ਹਾਂਜੀ।
ਬਾਕੀ ਇਹ ਆ ਵੀ ਹੁਣ ਮੌਸਮ ਦਾ ਫਰਕ ਪੈਣਾ ਸ਼ੁਰੂ ਹੋ ਗਿਆ ਵਾ, ਗਰਮੀ 'ਚ ਜਿਹੜਾ 4 ਲੀਟਰ ਹੀ ਦਈਆਂ ਵਾ ਦੇਣ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ। ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਆ, ਭਾਵੇਂ ਕੋਈ ਥੋੜੇ ਮੁੱਲ ਵਾਲੀ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਜਿਹੜੇ ਵੀਰ ਨੇ ਪੈਸੇ ਖਰਚਣੇ ਆ, ਜ਼ਿੰਮੇਵਾਰੀ ਬਣਦੀ ਉਹਨਾਂ ਦੀ ਆਪਣੀ ਚਵਾਈ ਕਰਕੇ ਖੜਨ ਦੀ। ਆਜੋ ਵੀਰ ਜੀ, ਲੈ ਆਓ ਜੀ।
ਤੇ ਸਾਰੇ ਵੀਰ ਜ਼ਿਆਦੇ ਪੈਸੇ ਖਰਚਣ ਵਾਲੇ ਵੀ ਨਹੀਂ ਹੁੰਦੇ। ਕਈਆਂ ਨੂੰ ਹੁੰਦਾ ਕਿ ਘਰ ਦਾ ਚਾਹ ਪਾਣੀ ਦਾ ਬਸ ਸਰੀ ਜਾਵੇ, ਤੇ ਉਹਦੇ ਵਾਸਤੇ ਜਿਹੜਾ ਕਈਆਂ ਨੇ ਲੈਣੀ ਹੁੰਦੀ ਕਿ ਮੁੱਲ ਲੈਣ ਨਾਲੋਂ ਜਿਹੜਾ ਚੰਗਾ ਹੈ ਕਿ ਘਰ ਦਾ ਜਿਹੜਾ 4-5 ਕਿਲੋ ਕੋਈ ਹੋਈ ਜਾਵੇ। ਤੇ ਇਹਦਾ ਕਿੰਨਾ ਮੁੱਲ ਜੇ ਫਿਰ?
ਇਹਦਾ 6000 ਰੁਪਈਆ ਲਾ ਲਾ।
ਅੱਛਾ, ਇਹਦਾ 6000।
ਹਾਂਜੀ।
ਚਲੋ ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂ, ਬਿਲਕੁਲ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ 7 ਲੀਟਰ ਦੁੱਧ ਹੋਏਗਾ।
ਹੈਗਾ ਪੱਕਾ ਦੁੱਧ 7 ਲੀਟਰ?
ਹਾਂਜੀ ਹਾਂਜੀ, ਇਹਨੂੰ 1.5 ਮਹੀਨੇ ਤੋਂ ਉੱਪਰ ਹੋ ਗਿਆ ਬਣੀ ਨੂੰ।
ਅੱਛਾ, ਟੀਕਾ ਭਰਾਏ ਨੂੰ।
ਹਾਂ, ਚੈੱਕ ਪਾਸ ਨਹੀਂ ਗੀ।
ਚੈੱਕ ਪਾਸ ਨਹੀਂ ਹੈ।
ਹਾਂਜੀ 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 ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਕਿਉਂ ਗਰਮੀ ਦਾ ਕਰਕੇ ਚੈੱਕ ਨਹੀਂ ਕਰਾਈ।
ਅੱਜ ਲੈ ਆ ਫਿਰ। ਬਾਕੀ ਆਪਣੇ ਥਣ ਥੁਣ ਪਾਸ ਕਰਕੇ ਵੇਸ ਚਾ ਕੇ ਖੜੋ। ਕਿਤੇ ਵੀ ਲੈਣੇ ਆ, ਜ਼ਰੂਰੀ ਨਹੀਂ ਕਿ ਇੱਥੋਂ ਹੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ 18,000 ਰੁਪਈਆ ਲਾਂਗੇ।
ਅੱਛਾ, ਇਹਦਾ 18,000।
ਹਾਂਜੀ।
ਬਾਕੀ ਚਲੋ ਮਾਨਤਾਨ ਮੌਕੇ ਤੇ ਕਰ।
ਮਾਨ ਤਾਨ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਹੋਰ ਐਂਡ ਤੇ ਆ ਗਈ ਹੈ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਥੱਲੇ 4 ਲੀਟਰ ਦੁੱਧ ਹੋਏਗਾ।
4 ਕਿਲੋ ਹੈਗਾ ਪੱਕਾ ਦੁੱਧ?
ਹਾਂ ਹਾਂਜੀ, 4 ਕਿਲੋ ਪੱਕਾ, ਔਰ 2 ਮਹੀਨੇ ਦੀ ਗੱਭਣ, ਗਰੰਟੀ ਕੋਈ ਨਹੀਂ ਅਜੇ।
ਅੱਛਾ, ਚੈੱਕ ਪਾਸ ਨਹੀਂ ਹੈ।
ਚੈੱਕ ਪਾਸ ਨਹੀਂ ਅਜੇ ਕਰਾਈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ।
ਹੈਗੀਆਂ ਠੰਡੀਆਂ ਸੀਲ ਜੀ ਉਤਰਾ ਸਾਰੀ?
ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਠੀਕ ਹੈ,
ਹਾਂ।
ਚਲੋ ਠੀਕ ਹੈ, ਤੋਰ ਦੋ ਫਿਰ। ਅੱਜ ਲੈ ਆ।
ਤੇ ਇਹਦਾ ਫਿਰ ਕਿੰਨਾ ਮੁੱਲ ਜੇ ਵੀਰ ਜੀ?
ਇਹ ਤਾਂ 8000 ਰੁਪਏ ਲਾ ਲਾਂਗੇ।
ਅੱਛਾ, ਇਹਦਾ 8000।
ਹਾਂਜੀ।
ਬਾਕੀ ਛੋਟ ਛਾਟ ਵਿੱਚੋਂ ਕਰ ਦਿਓ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ, ਬਸ ਠੀਕ ਆ ਜੀ।
ਬਾਕੀ ਕੋਈ ਹੈ ਨਾ ਤੁਹਾਡੇ ਘਰੋਂ ਹੀ ਵੇਚ ਚਾਕ ਕੇ ਤਸੱਲੀ ਕਰਕੇ।
ਬਿਲਕੁਲ, ਅੱਗੇ ਅਸੀਂ ਤਸੱਲੀ ਦੇ ਖੜੇ ਆ।
ਹਾਂਜੀ, ਹਾਂਜੀ।
ਕਰਕੇ ਦੋ ਟਾਈਮ।
ਆਪਣੀ ਤਸੱਲੀ ਕਰਕੇ ਵੇਚ ਚਾਕ ਕੇ ਖੜੇ ਹਨਾ।
ਠੰਡੀ ਪੂਰੀ ਆ। ਬਿਲਕੁਲ, ਆਪਣੀ ਤਸੱਲੀ ਕਰਕੇ।
ਠੀਕ ਹੈ।
ਹਾਂਜੀ।
ਬਾਕੀ ਜੋ ਵੀ ਆ, ਸਾਰਾ ਕੁਝ ਇਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੇ ਕੋਈ ਚਵਾਈ ਨਹੀਂ ਕਰਕੇ ਖੜਦਾ, ਉਹਨਾਂ ਦੀ ਜ਼ਿੰਮੇਵਾਰੀ ਆਪਣੀ ਆ।